ਜਿਵੇਂ ਜਿਵੇਂ ਸਾਡਾ ਅਕਾਲੀ ਦਲ ਤਕੜਾ ਹੁੰਦਾ ਜਾਊਗਾ, ਹਜੇ ਤਾਂ ਕਈ ਹੋਰ ਲੋਕ ਆਫਰਾਂ ਲੈ ਕੇ ਆਉਣਗੇ, ਪਰ ਸਾਨੂੰ ਹੋਰ ਕਿਸੇ ਤੇ ਗੱਠ ਜੋੜ ਦੀ ਨਹੀਂ, ਸਾਨੂੰ ਪੰਥ ਦੇ ਗੱਠ ਜੋੜ ਦੀ ਜਿਹੜੀ ਫਿਕਰ। ਪੰਥ ਨਾ ਸਾਡੇ ਤੋਂ ਰੁੱਸੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜੇ। ਇਹ ਪਹਿਲਾਂ ਲੋਕਾਂ ਨੂੰ ਮਨਾਉਣ ਤੋਰੇ ਸੀ, ਪੰਥ ਵੱਲ ਪਿੱਠ ਕਰ ਲਈ ਸੀ, ਉਹਦਾ ਹਾਲ ਕੀ ਹੋਇਆ ਤੁਸੀਂ ਆਪ ਹੀ ਦੇਖਿਆ। ਅਸੀਂ ਬਸ ਪੰਥ ਦੇ ਸੇਹ ਤੇ ਪੰਥ ਦੀ ਕਚਹਿਰੀ ਚੋਂ ਪ੍ਰਵਾਨਗੀ ਲੈਣੀ ਹੈ। ਬਾਕੀ ਹੋਰ ਸਾਡੇ ਜਿਵੇਂ ਜਿਵੇਂ ਰਾਹ ਚ ਆਈ ਜਾਣਗੇ, ਜੋ ਪੰਜਾਬ ਦੀ ਮੁੱਦੇ ਤੇ ਗੱਲ ਕਰਨਗੇ, ਪੰਜਾਬ ਦੇ ਮੁੱਦੇ ਅਹਿਮ ਨੇ, ਪੰਜਾਬ ਦੇ ਇਸ਼ੂ ਅਹਿਮ ਨੇ, ਉਹ ਤੇ ਜੋ ਸਾਡੇ ਨਾਲ ਸਮਝੌਤਾ ਕਰੂਗਾ ਉਸ ਤੇ ਤਾਂ ਹੀ ਗੱਲ ਚਰਚਾ ਅੱਗੇ ਵਧ ਸਕਦੀ ਹੈ।
ਸਤਾਈ ਦੀ ਇਲੈਕਸ਼ਨ ਬਾਰੇ, ਇਲੈਕਸ਼ਨ ਆ
ਹਾਂਜੀ,
ਸਤਾਈ ਦੀ ਇਲੈਕਸ਼ਨ ਆ ਰਹੀ ਹੈ ਜੀ ਹਜੇ ਉਹ ਜਥੇਬੰਦੀ ਬਣਾਉਣ
ਰਹੀ ਹੈ, ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੈ ਸਤਾਈ,
ਸਤਾਈ ਵਾਲੀਆਂ। ਅੱਜ ਮੈਂ ਉਹਦੀ ਉਹਦੀ ਤੁਹਾਨੂੰ ਮੈਂ ਗੱਲ ਦੱਸ ਰਿਹਾ ਕਿ ਜੋ ਜੋ ਪੰਜਾਬ ਦੀ ਮੁੱਦੇ ਦੀ ਗੱਲ ਕਰਕੇ ਸਾਡੇ ਨਾਲ ਅੱਗੇ ਆਊਗਾ, ਉਸ ਦੇ ਉੱਪਰ ਹੀ ਅਸੀਂ ਜਿਹੜਾ ਇਸ ਨੂੰ ਗੱਲ ਨੂੰ ਲੈ ਕੇ ਅੱਗੇ ਚੱਲਾਂਗੇ। ਹਾਂਜੀ,
ਮੈਡਮ ਸਾਹਿਬ, ਇੱਕ ਆਰਐਸਐਸ ਦੀ ਫੋਟੋ ਵਾਇਰਲ ਹੋ ਰਹੀ ਹੈ ਗਿਆਨੀ Harpreet ਸਿੰਘ ਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਧੰਨਵਾਦ ਕਰਨ ਆਏ ਇੱਥੇ ਬਾਦਲ ਦਾ ਧੰਨਵਾਦ ਕਰਨ ਆਏ।
ਹਾਂਜੀ,
ਆਰਐਸਐਸ ਨਾਲ ਜਿਹੜੀ ਫੋਟੋ ਵਾਇਰਲ ਹੋ ਰਹੀ ਹੈ ਅਕਾਲੀ ਦਲ ਨੇ
ਆਰ ਐਸ ਐਸ ਵਾਲਿਆਂ ਦੀ।
ਮੀਟਿੰਗਾਂ ਦੀ ਫੋਟੋ ਵਾਇਰਲ ਕਰ ਰਹੇ ਨੇ ਜੀ ਅਕਾਲੀ ਦਲ ਦੇ ਬਾਅਦ ਦੂਜੀ ਜੀ, ਉਹ ਕਹਿ ਰਹੇ ਵੀ ਇਹ
ਕੀਤੀ ਹੈ।
ਉਹ ਨਹੀਂ ਨਹੀਂ ਨਹੀਂ, ਉਹ ਪਤਾ ਕੀ ਹੈ ਜੀ, ਇਹ ਬੰਦੇ ਦੀ ਮਾਨਸਿਕਤਾ ਹੁੰਦੀ ਹੈ। ਇਹ ਅੰਦਰੋਂ ਖਾਲੀ ਲੋਕ ਨੇ, ਮਤਲਬ ਕੋਈ ਨਾ ਵਿਜ਼ਨ ਹੈ, ਨਾ ਕੋਈ ਥਾਟ ਪ੍ਰੋਸੈਸ ਹੈ। ਕੋਈ ਜਿਹੜਾ ਐਲੀਗੇਸ਼ਨ ਲਾਉਣਾ ਉਹਦਾ ਵੀ ਬੇਸ ਹੋਣਾ ਚਾਹੀਦਾ। ਦੋ ਪੱਗ ਵਾਲੇ ਵੀਰ ਤੇ ਨਾਲ ਦੋ ਕੋਈ ਹਿੰਦੂ ਵੀਰ ਬੈਠੇ ਹੋਣ, ਉਹ ਕੀ ਕੋਈ ਆਰਐਸਐਸ ਵਾਲੇ ਕਿਸੇ ਨਾਲ ਬੈਠ ਕੇ ਕੋਈ ਸੀਕ੍ਰੇਟ ਸਮਝੌਤੇ ਕਰ ਰਹੇ ਨੇ? ਉਹ ਤਾਂ ਗੱਲ ਜਨਤਕ ਵੀ ਹੋ ਕੇ ਮੈਨੂੰ ਲੱਗਦਾ ਉਹਨਾਂ ਨੇ ਆਪਦੇ ਵੱਲੋਂ ਵੀ ਸਟੇਟਮੈਂਟ ਦਿੱਤੀ ਕਿ ਅਸੀਂ ਸਾਡਾ ਕੋਈ ਆਰਐਸਐਸ ਨਾਲ ਕਿਸੇ ਨਾਲ ਕੋਈ ਲੈਣ ਦੇਣ ਹੀ ਨਹੀਂ ਹੈ, ਤੇ ਇਸ ਤਾਂ ਆਪਦਾ ਉਹ ਪਰਿਵਾਰਕ ਤੌਰ ਤੇ ਮਿਲਣ ਆਏ ਸੀ ਗਿਆਨੀ Harpreet ਸਿੰਘ ਜੀ ਨੂੰ। ਹਾਂਜੀ,
ਅਗਲੀ ਰਣਨੀਤੀ ਕੀ ਬਣਾ ਰਹੇ ਹੋ?
ਰਣਨੀਤੀ ਹੈ ਜੀ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਡੈਲੀਗੇਟ ਇਜਲਾਸ ਬੁਲਾਏ ਨੇ, ਜਿਹਦੇ ਵਿੱਚ ਵਰਕਿੰਗ ਕਮੇਟੀ ਹੈ ਉਹ ਅਨਾਉਂਸ ਹੋਊਗੀ। ਉਹ ਤੋਂ ਬਾਅਦ ਸਾਰੀ ਜ਼ਿਲ੍ਹੇ ਦੀ ਜਥੇਬੰਦੀਆਂ ਤੇ ਜਿਹੜਾ ਪਾਰਟੀ ਦਾ ਕਾਡਰ ਹੈ A to Z ਤੱਕ ਉਹ ਅਨਾਉਂਸ ਹੋਊਗਾ। ਵਿਜ਼ਨ ਕਮੇਟੀ ਡਾਕੂਮੈਂਟ ਤਿਆਰ ਕਰ ਰਹੀ ਹੈ, ਜਿਹਦੇ ਵਿੱਚ ਸਿੱਖ ਬੁੱਧੀਜੀਵੀ, ਜਿੰਨੀਆਂ ਸਿੱਖ ਸੰਸਥਾਵਾਂ ਨੇ, ਸਾਰਿਆਂ ਦੀ ਬਕਾਇਦਾ ਰਾਏ ਲਈ ਜਾ ਰਹੀ ਹੈ, ਉਹਨਾਂ ਦੇ ਨੁਮਾਇੰਦਿਆਂ ਦੀ ਸਲਾਹ ਲਈ ਜਾ ਰਹੀ ਹੈ ਕਿ ਪੰਜਾਬ ਦੇ ਭਖਵੇਂ ਮੁੱਦੇ ਕੀ ਨੇ। ਇਹਦੇ ਇਹਦੇ ਇਹ ਦੇਖੋ, ਇਹ ਬਰੀਕੀ 'ਚ ਗੱਲ ਸੋਚਣ ਵਾਲੀ ਹੈ। ਪ੍ਰੋਫੈਸ਼ਨਲ ਐਡਵਾਈਸ। ਹੁਣ ਮੈਂ ਕਹਾਂ ਜੀ ਕਿ ਮੈਂ ਦੋ ਸੱਜਣ ਪਾਤੇ ਆਪਦੇ ਨਾਲ ਸਮਰਥਕ, ਤੇ ਮੀਡੀਆ ਦਾ ਕੀ ਹੋਣਾ ਚਾਹੀਦਾ ਰੋਲ ਉਹ ਤੈਅ ਕਰਨਗੇ, ਜਦੋਂ ਦਾ ਮੀਡੀਆ ਕੋਈ ਲਾਗਤ ਤੱਕ ਪ੍ਰੋਫੈਸ਼ਨਲ ਐਡਵਾਈਸ ਲੈ ਕੇ, ਜਿਹੜੀ ਕੋਈ ਪਾਣੀ ਦੇ ਮੁੱਦੇ ਦਾ ਐਕਸਪਰਟ ਹੈ, ਕੋਈ ਖੇਤੀ ਦੇ ਮੁੱਦੇ ਦਾ ਐਕਸਪਰਟ ਹੈ, ਕੋਈ ਸਿੱਖ ਫਿਲਾਸਫੀ ਨੂੰ ਅੱਗੇ ਕਿਵੇਂ ਵਧਾਉਣਾ, ਨੌਜਵਾਨੀ ਨੂੰ ਨਾਲ ਕਿਵੇਂ ਜੋੜਨਾ ਉਹਦਾ ਐਕਸਪਰਟ ਹੈ, ਉਹਨਾਂ ਸਾਰਿਆਂ ਦੀ ਰਾਏ ਲੈ ਕੇ ਇੱਕ ਐਕਸਪਰਟ ਕਮੇਟੀ ਬਣਾਈ ਹੈ ਜੋ ਵਿਜ਼ਨ ਡਾਕੂਮੈਂਟ ਤਿਆਰ ਕਰ ਰਹੀ ਹੈ। ਤੁਸੀਂ ਦੇਖਿਆ ਹੈ ਕਿ ਜਥੇਦਾਰ ਇਕਬਾਲ ਸਿੰਘ ਝੁੰਡਾ, ਜਿਨ੍ਹਾਂ ਨੇ ਪਹਿਲਾਂ ਝੁੰਡਾ ਕਮੇਟੀ ਵੀ ਲੀਡ ਕੀਤੀ, ਤੇ ਜੋ ਜੋ ਉਹਨਾਂ ਨੇ ਅੱਗੇ ਪੁਆਇੰਟ ਕੱਢੇ ਸੀ ਅਕਾਲੀ ਦਲ ਦੇ ਹਾਰ ਦੇ ਕਾਰਨ, ਉਹੀ ਸਾਰੇ ਨਿਕਲੇ ਸੀ। ਉਹਨਾਂ ਦੇ ਦੇਖ ਰੇਖ ਅੰਡਰ ਇੱਕ ਕਮੇਟੀ ਤਿਆਰ ਕੀਤੀ ਹੈ, ਉਹ ਵਿਜ਼ਨ ਡਾਕੂਮੈਂਟ ਬਣਾ ਰਹੀ ਹੈ। ਉਹ ਡਾਕੂਮੈਂਟ ਤਿਆਰ ਕਰਕੇ ਪੰਥ ਦੀ ਕਚਹਿਰੀ 'ਚ ਜਾਵਾਂਗੇ। ਜਿਵੇਂ ਜਿਵੇਂ ਸਾਡਾ ਅਕਾਲੀ ਦਲ ਤਕੜਾ ਹੁੰਦਾ ਜਾਊਗਾ, ਹਜੇ ਤਾਂ ਕਈ ਹੋਰ ਲੋਕ ਆਫਰਾਂ ਲੈ ਕੇ ਆਉਣਗੇ, ਪਰ ਸਾਨੂੰ ਹੋਰ ਕਿਸੇ ਤੇ ਗੱਠ ਜੋੜ ਦੀ ਨਹੀਂ, ਸਾਨੂੰ ਪੰਥ ਦੇ ਗੱਠ ਜੋੜ ਦੀ ਜਿਹੜੀ ਫਿਕਰ। ਪੰਥ ਨਾ ਸਾਡੇ ਤੋਂ ਰੁੱਸੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁੱਸ ਜੇ। ਇਹ ਪਹਿਲਾਂ ਲੋਕਾਂ ਨੂੰ ਮਨਾਉਣ ਤੋਰੇ ਸੀ, ਪੰਥ ਵੱਲ ਪਿੱਠ ਕਰ ਲਈ ਸੀ, ਉਹਦਾ ਹਾਲ ਕੀ ਹੋਇਆ ਤੁਸੀਂ ਆਪ ਹੀ ਦੇਖਿਆ।
ਅਸੀਂ ਬਸ ਪੰਥ ਦੇ ਸੇਧ ਤੇ ਪੰਥ ਦੀ ਕਚਹਿਰੀ ਚੋਂ ਪ੍ਰਵਾਨਗੀ ਲੈਣੀ ਹੈ। ਬਾਕੀ ਹੋਰ ਸਾਡੇ ਜਿਵੇਂ ਜਿਵੇਂ ਰਾਹ ਚ ਆਈ ਜਾਣਗੇ, ਜੋ ਪੰਜਾਬ ਦੀ ਮੁੱਦੇ ਤੇ ਗੱਲ ਕਰਨਗੇ, ਪੰਜਾਬ ਦੇ ਮੁੱਦੇ ਅਹਿਮ ਨੇ, ਪੰਜਾਬ ਦੇ ਇਸ਼ੂ ਅਹਿਮ ਨੇ, ਉਹ ਤੇ ਜੋ ਸਾਡੇ ਨਾਲ ਸਮਝੌਤਾ ਕਰੂਗਾ ਉਸ ਤੇ ਤਾਂ ਹੀ ਗੱਲ ਚਰਚਾ ਅੱਗੇ ਵਧ ਸਕਦੀ ਹੈ।
ਸਤਾਈ ਦੀ ਇਲੈਕਸ਼ਨ ਬਾਰੇ, ਇਲੈਕਸ਼ਨ ਆ
ਹਾਂਜੀ,
ਸਤਾਈ ਦੀ ਇਲੈਕਸ਼ਨ ਆ ਰਹੀ ਹੈ ਜੀ, ਹਜੇ ਉਹ ਜਥੇਬੰਦੀ ਬਣ
ਰਹੀ ਹੈ, ਵਿਧਾਨ ਸਭਾ ਦੀਆਂ ਇਲੈਕਸ਼ਨ ਆ ਰਹੀਆਂ ਸਤਾਈ,
ਸਤਾਈ ਵਾਲੀਆਂ। ਹਾਂਜੀ, ਮੈਂ ਉਹਦੀ ਉਹਦੀ ਤੁਹਾਨੂੰ ਮੈਂ ਗੱਲ ਦੱਸ ਰਿਹਾ ਕਿ ਜੋ ਜੋ ਪੰਜਾਬ ਦੀ ਮੁੱਦੇ ਦੀ ਗੱਲ ਕਰਕੇ ਸਾਡੇ ਨਾਲ ਅੱਗੇ ਆਊਗਾ, ਉਸ ਦੇ ਉੱਪਰ ਹੀ ਅਸੀਂ ਜਿਹੜਾ ਇਸ ਨੂੰ ਗੱਲ ਨੂੰ ਲੈ ਕੇ ਅੱਗੇ ਚੱਲਾਂਗੇ। ਹਾਂਜੀ,
ਇੱਕ ਆਰਐਸਐਸ ਦੀ ਫੋਟੋ ਵਾਇਰਲ ਹੋ ਰਹੀ ਹੈ ਗਿਆਨੀ Harpreet ਸਿੰਘ ਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਧੰਨਵਾਦ ਕਰਨ ਆਏ ਇੱਥੇ ਬਾਦਲ ਧੰਨਵਾਦ ਕਰਨ ਆਏ।
ਹਾਂਜੀ,
ਆਰਐਸਐਸ ਨਾਲ ਜਿਹੜੀ ਫੋਟੋ ਵਾਇਰਲ ਹੋ ਰਹੀ ਹੈ ਅਕਾਲੀ ਦਲ ਨੇ
ਆਰ ਐਸ ਐਸ ਵਾਲਿਆਂ ਦੀ।
ਮੀਟਿੰਗਾਂ ਦੀ ਫੋਟੋ ਵਾਇਰਲ ਕਰ ਰਹੇ ਨੇ ਜੀ ਅਕਾਲੀ ਦਲ ਦੇ ਬਾਅਦ ਦੂਜੀ ਜੀ, ਉਹ ਕਹਿ ਰਹੇ ਜੀ ਇਹ
ਕੀਤੀ ਹੈ।
ਉਹ ਨਹੀਂ ਨਹੀਂ ਨਹੀਂ, ਉਹ ਪਤਾ ਕੀ ਹੈ ਜੀ, ਇਹ ਬੰਦੇ ਦੀ ਮਾਨਸਿਕਤਾ ਹੁੰਦੀ ਹੈ। ਇਹ ਅੰਦਰੋਂ ਖਾਲੀ ਲੋਕ ਨੇ, ਮਤਲਬ ਕੋਈ ਨਾ ਵਿਜ਼ਨ ਹੈ, ਨਾ ਕੋਈ ਥਾਟ ਪ੍ਰੋਸੈਸ ਹੈ। ਕੋਈ ਜਿਹੜਾ ਐਲੀਗੇਸ਼ਨ ਲਾਉਣਾ, ਉਹਦਾ ਵੀ ਬੇਸ ਹੋਣਾ ਚਾਹੀਦਾ। ਦੋ ਪੱਗ ਵਾਲੇ ਵੀਰ ਤੇ ਨਾਲ ਦੋ ਕੋਈ ਹਿੰਦੂ ਵੀਰ ਬੈਠੇ ਹੋਣ, ਉਹ ਕੀ ਕੋਈ ਆਰਐਸਐਸ ਵਾਲੇ ਕਿਸੇ ਨਾਲ ਬੈਠ ਕੇ ਕੋਈ ਸੀਕ੍ਰੇਟ ਸਮਝੌਤੇ ਕਰ ਰਹੇ ਨੇ? ਉਹ ਤਾਂ ਗੱਲ ਜਨਤਕ ਵੀ ਹੋ ਗਿਆ। ਮੈਨੂੰ ਲੱਗਦਾ ਉਹਨਾਂ ਨੇ ਆਪਦੇ ਵੱਲੋਂ ਵੀ ਸਟੇਟਮੈਂਟ ਦਿੱਤੀ ਕਿ ਅਸੀਂ ਸਾਡਾ ਕੋਈ ਆਰਐਸਐਸ ਵਾਲਾ ਕਿਸੇ ਨਾਲ ਕੋਈ ਲੈਣ ਦੇਣ ਹੀ ਨਹੀਂ ਹੈ ਤੇ ਇਸ ਤਾਂ ਆਪਦਾ ਉਹ ਪਰਿਵਾਰਕ ਤੌਰ ਤੇ ਮਿਲਣ ਆਏ ਸੀ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ। ਹਾਂਜੀ,
ਅਗਲੀ ਰਣਨੀਤੀ ਕੀ ਬਣਾ ਰਹੇ ਹੋ?
ਰਣਨੀਤੀ ਹੈ ਜੀ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਡੈਲੀਗੇਟ ਇਜਲਾਸ ਬੁਲਾਏ ਨੇ, ਜਿਹਦੇ ਵਿੱਚ ਵਰਕਿੰਗ ਕਮੇਟੀ ਹੈ ਉਹ ਅਨਾਉਂਸ ਹੋਊਗੀ। ਉਹ ਤੋਂ ਬਾਅਦ ਸਾਰੀ ਜ਼ਿਲ੍ਹੇ ਦੀ ਜਥੇਬੰਦੀਆਂ ਤੇ ਜਿਹੜਾ ਪਾਰਟੀ ਦਾ ਕਾਡਰ ਹੈ A to Z ਤੱਕ ਉਹ ਅਨਾਉਂਸ ਹੋਊਗਾ। ਵਿਜ਼ਨ ਕਮੇਟੀ ਡਾਕੂਮੈਂਟ ਤਿਆਰ ਕਰ ਰਹੀ ਹੈ, ਜਿਹਦੇ ਵਿੱਚ ਸਿੱਖ ਬੁੱਧੀਜੀਵੀ, ਜਿੰਨੀਆਂ ਸਿੱਖ ਸੰਸਥਾਵਾਂ ਨੇ, ਸਾਰਿਆਂ ਦੀ ਬਕਾਇਦਾ ਰਾਏ ਲਈ ਜਾ ਰਹੀ ਹੈ, ਉਹਨਾਂ ਦੇ ਨੁਮਾਇੰਦਿਆਂ ਦੀ ਸਲਾਹ ਲਈ ਜਾ ਰਹੀ ਹੈ ਕਿ ਪੰਜਾਬ ਦੇ ਭਖਵੇਂ ਮੁੱਦੇ ਕੀ ਨੇ। ਇਹਦੇ ਇਹਦੇ ਇਹ ਦੇਖੋ, ਇਹ ਬਰੀਕੀ 'ਚ ਗੱਲ ਸੋਚਣ ਵਾਲੀ ਹੈ। ਪ੍ਰੋਫੈਸ਼ਨਲ ਐਡਵਾਈਸ, ਹੁਣ ਮੈਂ ਕਹਾਂ ਜੀ ਕਿ ਮੈਂ ਦੋ ਸੱਜਣ ਪਾਤੇ ਆਪਦੇ ਨਾਲ ਸਮਰਥਕ, ਤੇ ਮੀਡੀਆ ਦਾ ਕੀ ਹੋਣਾ ਚਾਹੀਦਾ ਰੋਲ ਉਹ ਤੈਅ ਕਰਨਗੇ, ਜਦੋਂ ਦਾ ਮੀਡੀਆ ਕੋਈ ਲਾਗਤ ਤੱਕ ਹੈ। ਪ੍ਰੋਫੈਸ਼ਨਲ ਐਡਵਾਈਸ ਲੈ ਕੇ, ਜਿਹੜੀ ਕੋਈ ਪਾਣੀ ਦੇ ਮੁੱਦੇ ਦਾ ਐਕਸਪਰਟ ਹੈ, ਕੋਈ ਖੇਤੀ ਦੇ ਮੁੱਦੇ ਦਾ ਐਕਸਪਰਟ ਹੈ, ਕੋਈ ਸਿੱਖ ਫਿਲਾਸਫੀ ਨੂੰ ਅੱਗੇ ਕਿਵੇਂ ਵਧਾਉਣਾ, ਨੌਜਵਾਨੀ ਨੂੰ ਨਾਲ ਕਿਵੇਂ ਜੋੜਨਾ ਉਹਦਾ ਐਕਸਪਰਟ ਹੈ, ਉਹਨਾਂ ਸਾਰਿਆਂ ਦੀ ਰਾਏ ਲੈ ਕੇ ਇੱਕ ਐਕਸਪਰਟ ਕਮੇਟੀ ਬਣਾਈ ਹੈ ਜੋ ਵਿਜ਼ਨ ਡਾਕੂਮੈਂਟ ਤਿਆਰ ਕਰ ਰਹੀ ਹੈ। ਤੁਸੀਂ ਦੇਖਿਆ ਹੈ ਕਿ ਜਥੇਦਾਰ ਇਕਬਾਲ ਸਿੰਘ ਝੁੰਡਾ, ਜਿਨ੍ਹਾਂ ਨੇ ਪਹਿਲਾਂ ਝੁੰਡਾ ਕਮੇਟੀ ਵੀ ਲੀਡ ਕੀਤੀ ਤੇ ਜੋ ਜੋ ਉਹਨਾਂ ਨੇ ਅੱਗੇ ਪੁਆਇੰਟ ਕੱਢੇ ਸੀ ਅਕਾਲੀ ਦਲ ਦੇ ਹਾਰ ਦੇ ਕਾਰਨ, ਉਹੀ ਸਾਰੇ ਨਿਕਲੇ ਸੀ। ਉਹਨਾਂ ਦੇ ਦੇਖ ਰੇਖ ਅੰਡਰ ਇੱਕ ਕਮੇਟੀ ਤਿਆਰ ਕੀਤੀ ਹੈ, ਉਹ ਵਿਜ਼ਨ ਡਾਕੂਮੈਂਟ ਬਣਾ ਰਹੀ ਹੈ। ਉਹ ਡਾਕੂਮੈਂਟ ਤਿਆਰ ਕਰਕੇ ਪੰਥ ਦੀ ਕਚਹਿਰੀ 'ਚ ਜਾਵਾਂਗੇ।